ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਵਿਹਲੇ ਹੀ ਬੈਠੇ ਆ ਤੇ ਬੇਵਜ੍ਹਾ ਹੀ ਆ ਜਿਹੜੇ ਉਹ ਬੇਵਜ੍ਹਾ ਦੀਆਂ ਵੀਡੀਓਜ਼ ਦੇ ਉੱਤੇ ਆ ਜਿਹੜੇ ਕਮੈਂਟ ਕਰਦੇ ਰਹਿੰਦੇ ਆ। ਪੰਜਾਬ ਦਾ ਵੱਡਾ ਤਬਕਾ ਜੇਕਰ ਦੇਖੀਏ ਤਾਂ ਉਹ ਕੁੱਲੜ ਪੀਜ਼ੇ ਵਾਲਿਆਂ ਦੀਆਂ ਵੀਡੀਓ ਦੇ ਉੱਤੇ ਹੀ ਆ, ਉਹਨਾਂ ਨੂੰ ਗਾਲਾਂ ਕੱਢਣ ਦੇ ਉੱਤੇ ਜਿਹੜਾ ਵਿਅਸਤ ਹੋਇਆ ਰਹਿੰਦਾ ਤੇ ਉਸੇ ਨੂੰ ਹੀ ਆ ਜਿਹੜਾ ਸਭ ਤੋਂ ਵੱਡਾ ਮੁੱਦਾ ਸਮਝਦਾ ਹੈਗਾ। ਪਰ ਪਿਛਲੇ ਸਮੇਂ ਦੇ ਦੌਰਾਨ ਸਾਡੇ ਭਾਰਤ ਦੇ ਵਿੱਚ 24 ਲੱਖ ਵਿਦਿਆਰਥੀਆਂ ਦੀ ਜ਼ਿੰਦਗੀ ਦੇ ਨਾਲ ਸੰਬੰਧਿਤ ਆ ਜਿਹੜਾ ਬਹੁਤ ਵੱਡਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਸੀਗਾ। ਤੇ ਤਰਾਸਦੀ ਇਹ ਆ ਕਿ ਪੰਜਾਬ ਦੇ ਬਹੁਤ ਸਾਰੇ ਬੁੱਧੀਜੀਵੀ ਤਬਕੇ ਨੇ ਵੀ ਆ ਜਿਹੜਾ ਉਸ ਦੇ ਉੱਤੇ ਆਵਾਜ਼ ਨਹੀਂ ਉਠਾਈ ਗਈ। ਅਗਾਂਹ ਵਧੂ ਕਹਾਉਣ ਵਾਲੀਆਂ ਨਾ ਤਾਂ ਕਿਸਾਨ ਜਥੇਬੰਦੀਆਂ ਨੇ ਉਹ ਮਾਮਲਾ ਆਪਣੇ ਹੱਥ ਦੇ ਵਿੱਚ ਲਿਆ, ਨਾ ਉਹ ਬੋਲੇ, ਨਾ ਹੀ ਆ ਜਿਹੜੇ ਕੋਈ ਵਿਦਿਆਰਥੀ ਜਥੇਬੰਦੀ ਇਸ ਦੇ ਉੱਤੇ ਖੁੱਲ੍ਹ ਕੇ ਬੋਲੀ, ਨਾ ਹੀ ਆ ਜਿਹੜਾ ਕੋਈ ਨੌਜਵਾਨਾਂ ਦੀ ਜਥੇਬੰਦੀ ਹਾਲ ਤੀਕ ਇਸ ਮਾਮਲੇ ਦੇ ਬਾਰੇ ਖੁੱਲ੍ਹ ਕੇ ਬੋਲੀ ਆ। ਕਹਿਣ ਤੋਂ ਭਾਵ ਹੈ ਕਿ ਵੀ ਜਿੰਨੀਆਂ ਵੀ ਅਗਾਂਹ ਵਧੂ ਜਥੇਬੰਦੀਆਂ ਵੀ ਆ, ਉਹਨਾਂ ਨੇ ਵੀ ਇਸ ਮਾਮਲੇ ਦੇ ਉੱਤੇ ਹਾਲ ਤੀਕ ਚੂੰ ਤੱਕ ਨਹੀਂ ਕੀਤੀ ਗੀ। ਪਰ ਮਾਮਲਾ ਜਿਹੜਾ ਵਿਦਿਆਰਥੀਆਂ ਦੇ ਭਵਿੱਖ ਦੇ ਨਾਲ ਜੁੜਿਆ ਹੋਇਆ, ਕਿਉਂਕਿ 24 ਲੱਖ ਵਿਦਿਆਰਥੀਆਂ ਦੇ ਭਵਿੱਖ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਹੈਗਾ। ਕਿਉਂਕਿ ਪਿਛਲੇ ਦਿਨੀਂ ਨੈਸ਼ਨਲ ਮੀਡੀਆ ਦੇ ਵਿੱਚ ਕਾਫੀ ਸਾਰੀਆਂ ਖਬਰਾਂ ਇਹੋ ਜਿਹੀਆਂ ਸਾਨੂੰ ਦੇਖਣ ਨੂੰ ਮਿਲੀਆਂ, ਜਿਨ੍ਹਾਂ ਦੇ ਵਿੱਚ ਜੋ ਕਿ neet ਦੀ ਪ੍ਰੀਖਿਆ ਹੁੰਦੀ ਹੈਗੀ ਆ, ਜਿਸ ਨੂੰ ਪਾਸ ਕਰਨ ਤੋਂ ਬਾਅਦ ਆ ਜਿਹੜਾ ਵਿਦਿਆਰਥੀਆਂ ਨੂੰ ਅਗਾਂਹ MBBS ਦੇ ਵਿੱਚ ਦਾਖਲਾ ਮਿਲਦਾ ਹੈਗਾ ਤੇ ਉਸ ਤੋਂ ਬਾਅਦ ਆ ਜਿਹੜਾ ਵਿਦਿਆਰਥੀ ਅੱਗੇ ਡਾਕਟਰੀ ਦੀ ਆ ਜਿਹੜੀ ਪ੍ਰੈਕਟਿਸ ਆ ਉਹ ਸ਼ੁਰੂ ਕਰਦੇ ਹੈਗੇ ਆ। ਮਤਲਬ ਸਾਡੀ ਸਿਹਤ ਦੇ ਨਾਲ ਤੇ ਨਾਲ ਹੀ ਵਿਦਿਆਰਥੀਆਂ ਦੇ ਫਿਊਚਰ ਦੇ ਨਾਲ ਜੁੜਿਆ ਹੋਇਆ ਮਾਮਲਾ ਸੀਗਾ, ਪਰ ਸਾਡੇ ਲੋਕਾਂ ਨੇ ਇਸ ਦੇ ਉੱਤੇ ਜ਼ਿਆਦਾ ਗੰਭੀਰਤਾ ਪ੍ਰਗਟ ਨਹੀਂ ਕੀਤੀ ਗਈ ਤੇ ਪੰਜਾਬ ਦੇ ਲੋਕਾਂ ਨੇ ਆ ਜਿਹੜਾ ਹਾਲ ਤੱਕ ਇਸ ਦੇ ਉੱਤੇ ਬਿਲਕੁਲ ਵੀ ਆਵਾਜ਼ ਆ ਜਿਹੜੀ ਉਹ ਬੁਲੰਦ ਆ ਉਹ ਨਹੀਂ ਕੀਤੀ। ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਜੋ neet ਦਾ ਪੇਪਰ ਹੋਇਆ ਸੀਗਾ, ਉਸ ਦੇ ਲੀਕ ਹੋਣ ਦੀਆਂ ਖਬਰਾਂ ਜਿਹੜੀਆਂ ਵੱਡੇ ਪੱਧਰ ਦੇ ਉੱਤੇ ਵਾਇਰਲ ਹੋਈਆਂ। ਭਾਵੇਂ ਗੋਦੀ ਮੀਡੀਆ ਵੱਲੋਂ ਉਸ ਖਬਰ ਨੂੰ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਦਿਖਾਇਆ ਨਹੀਂ ਗਿਆ ਹੈਗਾ, ਪਰ ਦਾ ਕੁਇੰਟ, ਦਾ ਵਾਇਰ, ਰਵੀਸ਼ ਕੁਮਾਰ, ਇਸ ਤੋਂ ਇਲਾਵਾ ਹੋਰ ਕਈ ਜਿੰਨੇ ਵੀ ਯੂਟਿਊਬਰ ਹੈਗੇ ਆ ਜੋ ਅਗਾਂਹ ਵਧੂ ਆ ਜਿਹੜੇ ਕੰਟੈਂਟ ਲੈ ਕੇ ਆਉਂਦੇ ਹੈਗੇ, ਉਹਨਾਂ ਵੱਲੋਂ ਆ ਜਿਹੜਾ ਇਸ ਖਬਰ ਨੂੰ ਆ ਜਿਹੜਾ ਉਹ ਦਿਖਾਇਆ ਗਿਆ। ਅਤੇ ਤੁਹਾਨੂੰ ਦੱਸ ਦਈਏ ਕਿ ਇਹ ਜੋ neet ਦਾ ਪੇਪਰ ਹੁੰਦਾ ਹੈਗਾ, ਅਜਿਹੇ ਸਮੇਂ ਦੇ ਦੌਰਾਨ ਉਸ ਦਾ ਰਿਜ਼ਲਟ ਕੱਢਿਆ ਗਿਆ ਜਦੋਂ ਇਹ ਸੀਗਾ ਕਿ ਵੱਡੇ ਪੱਧਰ ਦੇ ਉੱਤੇ ਮੀਡੀਆ ਨੇ ਇਸ ਦੇ ਉੱਤੇ ਖਬਰ ਨਹੀਂ ਕਰਨੀ ਗੀ, ਕਿਉਂਕਿ ਉਸ ਸਮੇਂ ਮੀਡੀਆ ਸਾਰੇ ਦਾ ਸਾਰਾ ਜਿਹੜਾ ਉਹ ਨਵੀਂ ਸਰਕਾਰ ਬਣਾਉਣ ਦੇ ਆਰ ਦੇ ਵਿੱਚ ਆ ਜਿਹੜਾ ਉਹ ਲੱਗਿਆ ਹੋਇਆ ਸੀਗਾ। ਕਿਉਂਕਿ 4 ਜੂਨ ਨੂੰ ਲੋਕ ਸਭਾ ਦੇ ਇਲੈਕਸ਼ਨ ਦੇ ਰਿਜ਼ਲਟ ਆਏ ਹੈਗੇ ਆ ਅਤੇ 14 ਜੂਨ ਨੂੰ ਆ ਜਿਹੜਾ ਪਹਿਲਾਂ ਹੀ NTA, ਜੋ ਜਿਸ ਏਜੰਸੀ ਨੇ ਜਿਹੜਾ ਇਹ ਪੇਪਰ ਲਿਆ ਹੈਗਾ, NTA agency ਵੱਲੋਂ ਇਹ ਪੇਪਰ ਲਿਆ ਗਿਆ ਹੈਗਾ ਅਤੇ NTA ਵੱਲੋਂ ਆ ਜਿਹੜਾ ਇਸ ਪੇਪਰ ਦਾ ਰਿਜ਼ਲਟ ਆ ਜਿਹੜਾ ਉਹ 14 ਜੂਨ ਨੂੰ ਆ ਜਿਹੜਾ ਉਹ ਆਉਣਾ ਸੀਗਾ। ਪਰ ਕਿਉਂਕਿ ਬਹੁਤ ਸਾਰੀ ਘਪਲੇਬਾਜ਼ੀ, ਧਾਂਦਲੀ ਸੀਗੀ ਇਸ ਪੇਪਰ ਦੇ ਵਿੱਚ, ਇਸ ਵਜ੍ਹਾ ਕਰਕੇ ਉਹ 14 ਜੂਨ ਦੀ ਬਜਾਏ 10 ਦਿਨ ਪਹਿਲਾਂ ਹੀ ਆ ਜਿਹੜਾ 4 ਜੂਨ ਨੂੰ ਹੀ ਰਿਜ਼ਲਟ ਕੱਢ ਦਿੱਤਾ ਗਿਆ, ਤਾਂ ਕਿ ਜੇਕਰ ਇਸ ਦੇ ਵਿੱਚ ਕੋਈ ਧਾਂਦਲੀ ਵੀ ਹੋਈ ਹੋਵੇ ਤਾਂ ਉਹ ਆ ਜਿਹੜੀ ਲੋਕਾਂ ਦੇ ਸਾਹਮਣੇ ਆ ਜਿਹੜੀ ਉਹ ਜੱਗ ਜ਼ਾਹਰ ਨਾ ਹੋਵੇ। ਤੁਹਾਨੂੰ ਦੱਸ ਦਈਏ ਕਿ 720 ਨੰਬਰ ਦਾ ਜਿਹੜਾ neet ਦਾ ਇਹ ਪੇਪਰ ਹੁੰਦਾ ਹੈਗਾ ਤੇ ਹਰੇਕ ਪੇਪਰ ਦੇ ਆ ਜਿਹੜੇ ਹਰੇਕ ਦੇ ਆ ਜਿਹੜੇ ਉਹ 5 ਨੰਬਰ ਆ ਹਰੇਕ ਕੁਐਸਚਨ ਦੇ ਆ ਜਿਹੜੇ ਉਹ ਮਿਲਣੇ ਹੁੰਦੇ ਆ। ਜੇਕਰ ਇੱਕ ਸਵਾਲ ਤੁਸੀਂ ਗਲਤ ਕਰੋਗੇ ਤਾਂ 4 ਨੰਬਰ ਆ ਜਿਹੜੇ ਉਹ ਤੁਹਾਡੇ ਕੱਟ ਜਾਣੇ ਹੈਗੇ ਆ। ਮਤਲਬ ਨੈਗੇਟਿਵ ਮਾਰਕਿੰਗ ਵੀ ਆ ਜਿਹੜੀ ਇਸ ਦੇ ਵਿੱਚ ਹੁੰਦੀ ਆ। ਪਰ ਰੌਲਾ ਸਭ ਤੋਂ ਵੱਧ ਉਦੋਂ ਪਿਆ ਹੈਗਾ ਜਦੋਂ 720 ਦੇ ਵਿੱਚੋਂ 720 ਨੰਬਰ ਆ ਜਿਹੜੇ ਉਹ ਕੈਂਡੀਡੇਟ ਆ ਜਿਹੜੇ ਉਹ ਲੈ ਗਏ ਸੀਗੇ। ਤੇ ਤੁਹਾਨੂੰ ਦੱਸ ਦਈਏ ਕਿ ਹਾਇਰ ਰੈਂਕਿੰਗ ਦੇ ਵਿੱਚ ਆ ਜਿਹੜਾ ਇਸ ਵਾਰ ਜੋ neet ਦੀ ਪ੍ਰੀਖਿਆ ਹੋਈ ਹੈਗੀ ਆ, ਹਾਇਰ ਰੈਂਕਿੰਗ ਦੇ ਵਿੱਚ 720 ਦੇ ਵਿੱਚੋਂ 720 ਨੰਬਰ ਲੈਣ ਵਾਲੇ ਕੈਂਡੀਡੇਟਾਂ ਦੀ ਜਿਹੜੀ ਗਿਣਤੀ ਹੈਗੀ ਆ ਉਹ 67 ਹੈਗੀ ਆ। ਮਤਲਬ 67 ਕੈਂਡੀਡੇਟ ਇਹੋ ਜਿਹੇ ਆ ਜਿਨ੍ਹਾਂ ਨੂੰ 720 ਦੇ ਵਿੱਚੋਂ 720 ਆ ਜਿਹੜੇ ਉਹ ਨੰਬਰ ਆ ਗਏ ਸੀਗੇ। ਦੂਸਰੀ ਗੱਲ ਇਹ ਵੀ ਹੈਗੀ ਆ ਕਿ ਜੋ ਇਹ ਰਿਜ਼ਲਟ ਪ੍ਰਕਾਸ਼ਿਤ ਹੋਇਆ, ਰਿਜ਼ਲਟ ਪ੍ਰਕਾਸ਼ਿਤ ਹੋਣ ਤੋਂ ਬਾਅਦ ਇੱਕ ਹੀ ਸੈਂਟਰ ਦੇ ਆ ਜਿਹੜੇ, ਇੱਕੋ ਹੀ ਸੈਂਟਰ ਦੇ ਆ ਜਿਹੜੇ 6 ਸਟੂਡੈਂਟ ਆ ਜਿਹੜੇ ਉਹ ਉਸ ਰੈਂਕਿੰਗ ਦੇ ਵਿੱਚ, ਹਾਇਰ ਰੈਂਕਿੰਗ ਦੇ ਵਿੱਚ ਆ ਜਿਹੜੇ ਉਹ ਆਏ ਹੈਗੇ ਆ। ਮਤਲਬ ਇੱਥੋਂ ਵੀ ਸਾਫ਼ ਹੁੰਦਾ ਹੈਗਾ ਕਿ ਸੈਂਟਰਾਂ ਵਾਲਿਆਂ ਨੇ ਕਿਸ ਤਰੀਕੇ ਦੇ ਨਾਲ ਆ ਜਿਹੜੀ ਉਹ ਸੈਟਿੰਗ ਲਗਾਈ ਆ। ਇੱਥੋਂ ਤੀਕ ਵੀ ਹੋਇਆ ਹੈਗਾ ਕਿ 10 ਤੋਂ ਲੈ ਕੇ 35 ਲੱਖ ਦੇ ਵਿੱਚ ਵਿੱਚ ਆ ਜਿਹੜੇ ਇਹ ਪੇਪਰ ਵਿਕੇ ਵੀ ਆ ਅਤੇ ਬਿਹਾਰ ਤੋਂ, ਦਿੱਲੀ ਤੋਂ ਬਹੁਤ ਸਾਰੇ ਵਿਦਿਆਰਥੀ ਨਾਲ ਉਹਨਾਂ ਦੇ ਅਧਿਆਪਕ ਵੀ ਅਤੇ ਡਾਕਟਰ ਵੀ ਆ ਜਿਹੜੇ ਇਸ ਮਾਮਲੇ ਦੇ ਵਿੱਚ ਆ ਉਹ ਅਰੈਸਟ ਆ ਜਿਹੜੇ ਉਹ ਕੀਤੇ ਗਏ ਸੀਗੇ। ਇਸ ਤੋਂ ਅੱਗੇ ਜੇਕਰ ਗੱਲ ਕਰੀਏ ਤਾਂ 13 ਸਟੂਡੈਂਟ ਇਹੋ ਜਿਹੇ ਆ ਜਿਹੜੇ ਬਿਹਾਰ ਤੋਂ ਇਸ ਪੇਪਰ ਜਿਨ੍ਹਾਂ ਨੇ ਇਹ ਪੇਪਰ ਲੀਕ ਕਰਵਾਇਆ ਹੈਗਾ, ਜਿਨ੍ਹਾਂ ਨੇ ਇਸ ਪੇਪਰ ਦੇ ਆ ਜਿਹੜੇ ਸਿਰ ਦੇ ਉੱਤੇ ਉਹ ਹਾਇਰ ਰੈਂਕਿੰਗ ਦੇ ਵਿੱਚ ਆਏ, ਪਰ ਜਦੋਂ ਪਰਦਾਫਾਸ਼ ਹੋਇਆ ਤਾਂ 13 ਸਟੂਡੈਂਟ ਇਹੋ ਜਿਹੇ ਸੀਗੇ ਜਿਹੜੇ ਬਿਹਾਰ ਤੋਂ ਆ ਜਿਹੜੇ ਉਹ ਫੜੇ ਗਏ ਸੀ। ਦੂਸਰਾ ਇਹ ਵੀ ਪੈਟਰਨ ਦਿਖਿਆ ਹੈਗਾ, ਕਿਉਂਕਿ ਜੋ ਗ੍ਰੇਸ ਮਾਰਕਸ ਮਿਲਣੇ ਹੁੰਦੇ ਆ, ਤੁਹਾਨੂੰ ਦੱਸ ਦਈਏ ਕਿ ਕਈ ਵਾਰੀ ਇਹ ਹੁੰਦਾ ਹੈਗਾ ਕਿ ਵੈਸੇ ਤਾਂ ਗਲਤੀ ਹੋਣੀ ਹੀ ਨਹੀਂ ਚਾਹੀਦੀ ਗੀ, ਪਰ ਜੇਕਰ ਕਈ ਵਾਰੀ ਕੁਐਸਚਨ ਪੇਪਰ ਦੇ ਵਿੱਚੋਂ ਗਲਤੀ ਹੋ ਜੇ ਤਾਂ ਉਹਦੇ ਵਿੱਚੋਂ ਆ ਜਿਹੜੇ ਉਹ ਗ੍ਰੇਸ ਮਾਰਕਸ ਆ ਜਿਹੜੇ ਉਹ ਦਿੱਤੇ ਜਾਂਦੇ ਹੈਗੇ ਆ। ਤਾਂ ਤੁਹਾਨੂੰ ਦੱਸ ਦਈਏ ਕਿ 1563 ਵਿਦਿਆਰਥੀ ਆ ਜਿਹੜੇ ਉਹ ਇਹੋ ਜਿਹੇ ਆ ਜਿਨ੍ਹਾਂ ਨੂੰ ਬੇਵਜ੍ਹਾ ਆ ਜਿਹੜੇ ਉਹ ਗ੍ਰੇਸ ਮਾਰਕਸ ਆ ਜਿਹੜੇ ਉਹ NTA agency ਵੱਲੋਂ ਆ ਜਿਹੜੇ ਉਹ ਦੇ ਦਿੱਤੇ ਗਏ ਆ, ਕਿਉਂਕਿ ਉਹਨਾਂ ਦਾ ਉਹਦੇ ਪਿੱਛੇ ਤਰਕ ਇਹ ਦਿੱਤਾ ਜਾ ਰਿਹਾ ਹੈਗਾ ਕਿ ਇਹ ਜੋ 1563 ਵਿਦਿਆਰਥੀ ਹੈਗੇ ਆ, ਜੋ ਸੈਂਟਰ ਬਣਾਏ ਸੀਗੇ NTA agency ਵੱਲੋਂ, ਉਹਨਾਂ ਸੈਂਟਰਾਂ ਦੇ ਵਿੱਚ ਉਹਨਾਂ ਤੀਕ ਕੁਐਸਚਨ ਪੇਪਰ ਪਹੁੰਚਣ ਦੇ ਵਿੱਚ ਆ ਜਿਹੜੀ ਉਹ ਦੇਰੀ ਹੋ ਗਈ, ਇਸ ਕਰਕੇ 1563 ਵਿਦਿਆਰਥੀਆਂ ਨੂੰ ਆ ਜਿਹੜਾ ਉਹ ਬੇਵਜ੍ਹਾ ਹੀ ਆ ਜਿਹੜੇ ਉਹ ਗ੍ਰੇਸ ਮਾਰਕਸ ਆ ਜਿਹੜੇ ਉਹ ਦੇ ਦਿੱਤੇ ਗਏ। ਤੇ ਤਰਕ ਇਹ ਦਿੱਤਾ ਗਿਆ ਕਿ ਉਹਨਾਂ ਦਾ ਪੇਪਰ ਆ ਜਿਹੜਾ ਉਹ ਲੇਟ ਸ਼ੁਰੂ ਹੋਇਆ ਸੀਗਾ। ਪਰ ਤੁਹਾਨੂੰ ਦੱਸ ਦਈਏ ਕਿ ਜੇਕਰ ਪੇਪਰ ਲੇਟ ਸ਼ੁਰੂ ਹੋਇਆ, ਜੇ ਮੰਨ ਲਓ 15 ਮਿੰਟ ਜਾਂ ਅੱਧਾ ਘੰਟਾ ਪੇਪਰ ਲੇਟ ਸ਼ੁਰੂ ਹੋਇਆ ਹੈਗਾ, ਤਾਂ 15 ਮਿੰਟ ਜਾਂ ਅੱਧਾ ਘੰਟਾ ਜਿਹੜਾ ਉਹਨਾਂ ਨੂੰ ਐਕਸਟਰਾ ਪੇਪਰ ਦੇ ਵਿੱਚ ਦਿੱਤਾ ਜਾ ਸਕਦਾ ਸੀਗਾ, ਨਾ ਕਿ ਇਸ ਤਰੀਕੇ ਦੇ ਨਾਲ ਆ ਜਿਹੜਾ ਉਹਨਾਂ ਨੂੰ ਗ੍ਰੇਸ ਮਾਰਕਸ ਆ ਜਿਹੜੇ ਉਹ ਦਿੱਤੇ ਜਾਣੇ ਚਾਹੀਦੇ ਸੀਗੇ।
ਦੂਸਰਾ ਇਹ ਵੀ ਦੱਸ ਦਈਏ ਕਿ ਇਹ ਮਾਮਲਾ ਜਿਹੜਾ ਹਾਲੇ ਤੀਕ ਸੁਪਰੀਮ ਕੋਰਟ ਦੇ ਵਿੱਚ ਸਟਕ ਹੈਗਾ ਅਤੇ ਵੱਡੇ ਪੱਧਰ ਦੇ ਉੱਤੇ ਜੋ ਵਿਦਿਆਰਥੀ ਆ ਤੇ ਜੋ ਉਹਨਾਂ ਦੇ ਮਾਪੇ ਹੈਗੇ ਆ, ਉਹ ਇਹ ਡਿਮਾਂਡ ਕਰ ਰਹੇ ਹੈਗੇ ਆ ਕਿ ਭਾਈ ਤੁਸੀਂ ਦੁਬਾਰਾ ਤੋਂ ਆ ਜਿਹੜਾ ਪੇਪਰ ਲਓ। ਪਰ ਹਾਲੇ ਤੀਕ ਮਾਮਲਾ ਜਿਹੜਾ ਉਹ ਸੁਪਰੀਮ ਕੋਰਟ ਦੇ ਵਿੱਚ ਆ ਤੇ ਇਸ ਦੀ ਜਿਹੜੀ ਨੈਕਸਟ ਹੀਅਰਿੰਗ ਆ ਜਿਹੜੀ ਉਹ 8 ਜੁਲਾਈ ਨੂੰ ਆ। ਤੇ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਹੋਰ ਵੀ ਸਿਰਫ NTA ਦੀ ਸਿਰਫ ਇਹੀ ਗਲਤੀ ਨਹੀਂ ਗੀ। ਕੱਲ੍ਹ ਆ ਜਿਹੜਾ ਉਹ UGC, ਜੋ NTA UGC ਦਾ ਇੱਕ ਨੈਟ ਦਾ ਐਗਜ਼ਾਮ ਹੁੰਦਾ, ਜਿਸ ਨੂੰ ਨੈਸ਼ਨਲ ਐਲੀਜੀਬਿਲਟੀ ਟੈਸਟ ਕਹਿੰਦੇ ਆ, NTA ਵੱਲੋਂ ਆ ਜਿਹੜਾ ਉਹ ਵੀ ਕੱਲ੍ਹ ਆ ਜਿਹੜਾ ਉਹ ਕੈਂਸਲ ਆ ਜਿਹੜਾ ਉਹ ਕਰ ਦਿੱਤਾ ਗਿਆ। ਇਹ ਕਿਹਾ ਜਾ ਰਿਹਾ ਹੈਗਾ ਕਿ ਤਕਨੀਕੀ ਖਰਾਬੀਆਂ ਜਿਹੜੀਆਂ ਹੋ ਗਈਆਂ। ਵੱਡੇ ਪੱਧਰ ਦੇ ਉੱਤੇ ਪਿਛਲੇ ਸਮੇਂ ਦੇ ਦੌਰਾਨ ਬਿਹਾਰ ਦੇ ਵਿੱਚ ਜੋ ਭਰਤੀ ਆਈ ਸੀਗੀ, ਪੁਲਿਸ ਭਰਤੀ ਆ ਜਿਹੜੀ, ਉਹਦਾ ਪੇਪਰ ਵੀ ਲੀਕ ਹੋ ਗਿਆ ਸੀ। ਉਸ ਨੂੰ ਲੈ ਕੇ ਵੀ ਇਹ ਜਿਹੜੇ ਵੱਡੇ ਪ੍ਰੋਟੈਸਟ ਆ ਜਿਹੜੇ ਉਹ ਸਾਨੂੰ ਦੇਖਣ ਨੂੰ ਮਿਲੇ ਸੀਗੇ। ਪਿਛਲੇ ਸਮੇਂ ਦੇ ਦੌਰਾਨ ਪੰਜਾਬ ਦੇ ਵਿੱਚ ਵੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਆ ਜਿਹੜਾ ਹਾਲ ਤੀਕ ਇਹਨਾਂ ਪੇਪਰਾਂ ਦੀ ਵਜ੍ਹਾ ਕਰਕੇ ਕਈ ਭਰਤੀਆਂ ਜਿਹੜੀਆਂ ਉਹ ਸਟਕ ਹੋਈਆਂ ਪਈਆਂ। ਅੱਜ 2364 ਆ ਜਿਹੜੀ ਭਰਤੀ ਆਈ ਸੀਗੀ ETT ਦੀ, ਉਸ ਦਾ ਵੀ ਆ ਦੁਬਾਰਾ ਤੋਂ ਹਾਈ ਕੋਰਟ ਨੇ ਉਸ ਦੇ ਉੱਤੇ ਪਾਬੰਦੀ ਲਗਾ ਦਿੱਤੀ ਹੈਗੀ ਆ ਤੇ ਕਿਹਾ ਇਹ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਦੀਆਂ ਮੁਸ਼ਕਲਾਂ ਵਧ ਗਈਆਂ। ਪਰ ਤੁਹਾਨੂੰ ਦੱਸ ਦਈਏ ਪੰਜਾਬ ਸਰਕਾਰ ਦੀਆਂ ਮੁਸ਼ਕਲਾਂ ਨਹੀਂ ਗਾ, ਸਗੋਂ ਜਿਹੜੇ ਅਧਿਆਪਕ ਲੱਗਣਾ ਚਾਹੁੰਦੇ ਸੀਗੇ ਉਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋਇਆ। ਤੇ ਦੂਸਰਾ ਤੁਹਾਨੂੰ ਇਹ ਵੀ ਦੱਸ ਦਈਏ ਕਿ 5994 ਇੱਕ ਹੋਰ ETT ਦੀ ਭਰਤੀ ਆਈ ਸੀਗੀ। 5994 ਇਹ ETT ਦੀ ਭਰਤੀ ਦੇ ਵਿੱਚ ਪਹਿਲਾਂ ਇਹ ਸੀਗਾ ਕਿ ਪੇਪਰ ਲੈਣਾ ਨਹੀਂਗਾ ਪੰਜਾਬੀ ਦਾ, ਪਰ ਬਾਅਦ ਦੇ ਵਿੱਚ ਇਹ ਹੋ ਗਿਆ ਕਿ ਪੰਜਾਬੀ ਦਾ ਪੇਪਰ ਲੈਣਾ ਹੈਗਾ। ਇਸ ਕਰਕੇ ਆ ਜਿਹੜਾ ਉਹ ਭਰਤੀ ਵੀ ਲੰਬੇ ਸਮੇਂ ਤੋਂ ਕੋਰਟ ਕੇਸ ਦੇ ਵਿੱਚ ਅਟਕੀ ਹੋਈ ਆ। ਅਤੇ ਤੁਹਾਨੂੰ ਦੱਸ ਦਈਏ ਕਿ 3 ਤੋਂ 4 ਮਹੀਨੇ ਆ ਜਿਹੜੇ ਉਹ 5994 ਵਾਲੇ ਵਿਦਿਆਰਥੀ ਵੀ ਆ ਜੋ ਅਧਿਆਪਕ ਲੱਗਣਾ ਚਾਹੁੰਦੇ ਸੀਗੇ, ਉਹ ਬੰਦੇ ਵੀ ਆ ਜਿਹੜੇ ਉਹ ਅਧਿਆਪਕ ਵੀ ਆ ਜਿਹੜੇ ਮੁੰਡੇ ਕੁੜੀਆਂ ਵੀ ਆ ਜਿਹੜੇ ਟੈਂਕੀਆਂ ਦੇ ਉੱਤੇ 4-4 ਮਹੀਨੇ ਜਿਹੜੇ ਬੈਠੇ ਰਹੇ ਆ। ਇਸ ਤੋਂ ਇਲਾਵਾ ਉਹ ਸਿੱਖਿਆ ਮੰਤਰੀ ਆ ਜੋ ਸਾਡੇ ਹਰਜੋਤ ਬੈਂਸ ਜੀ, ਉਹਨਾਂ ਦੇ ਦਰਾਂ ਦੇ ਮੂਹਰੇ ਵੀ ਗੰਭੀਰਪੁਰ ਵੀ ਜਾ ਕੇ ਬੈਠ ਰਹੇ, ਪਰ ਕਿਸੇ ਨੇ ਵੀ ਆ ਜਿਹੜੀ ਉਹਨਾਂ ਦੀ ਸਾਰ ਨਹੀਂ ਲਈ ਗਈ। ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ 4161 ਮਾਸਟਰ ਕਾਡਰ ਦੀ ਭਰਤੀ ਆਈ ਸੀਗੀ, ਉਸ ਦੇ ਪੇਪਰ ਦੇ ਵਿੱਚੋਂ ਵੀ ਇਸੇ ਤਰੀਕੇ ਨਾਲ ਧਾਂਦਲੀਆਂ ਜਿਹੜੀਆਂ ਸਾਨੂੰ ਦੇਖਣ ਨੂੰ ਮਿਲੀਆਂ ਸੀ। ਪੰਜਾਬੀ ਦਾ ਪੇਪਰ ਸੀ, 150 ਨੰਬਰ ਦਾ ਪੇਪਰ ਸੀਗਾ, ਪਰ ਉਸ 150 ਨੰਬਰ ਦੇ ਵਿੱਚੋਂ 16 ਸਵਾਲ ਇਹੋ ਜਿਹੇ ਸੀਗੇ ਜਿਹੜੇ ਡਿਸਪਿਊਟਡ ਸੀਗੇ, ਜਿਨ੍ਹਾਂ ਦੇ ਦੋ ਦੋ ਆਨਸਰ ਸੀਗੇ ਤੇ ਬੇਵਜ੍ਹਾ ਉਹਨਾਂ ਦੇ ਉੱਤੇ ਜਿਹੜੀ ਗ੍ਰੇਸ ਮਾਰਕਸ ਆ ਜਿਹੜੀ ਉਹ ਦਿੱਤੀ ਗਈ ਤੇ ਨਤੀਜਾ ਉਹਦਾ ਇਹ ਹੋਇਆ ਕਿ ਕੁਛ ਕੁ ਲੋਕ ਆ ਜਿਹੜੇ ਕੋਰਟ ਦੇ ਵਿੱਚ ਚਲੇ ਗਏ ਅਤੇ 36 ਆ ਜਿਹੜੇ ਹੁਣ ਵੀ ਆ ਜਿਹੜਾ 36 ਤੋਂ 37 ਦੇ ਲਗਭਗ ਆ ਜਿਹੜੀਆਂ ਉਸ ਪੇਪਰ ਦੇ ਉੱਤੇ ਵੀ ਰਿਟਾਂ ਲੱਗੀਆਂ ਹੋਈਆਂ ਤੇ ਨਤੀਜਾ ਉਸ ਦਾ ਇਹ ਲੱਗਾ ਕਿ ਬਹੁਤ ਨਿਕਲਿਆ ਕਿ ਬਹੁਤ ਸਾਰੇ ਕੈਂਡੀਡੇਟਸ ਆ ਜਿਹੜੇ ਉਹ ਇਹੋ ਜਿਹੇ ਵੀ ਆ ਜਿਹੜੇ 200 ਦੇ ਲਗਭਗ ਕੈਂਡੀਡੇਟਸ ਆ ਜਿਹੜੇ ਜੁਆਇਨਿੰਗ ਲੈਟਰ ਲੈਣ ਤੋਂ ਬਾਅਦ ਵੀ ਆ ਜਿਹੜੇ ਅੱਜ ਘਰੇ ਬੈਠੇ ਹੈਗੇ ਆ, ਉਹਨਾਂ ਨੂੰ ਆ ਜਿਹੜੀ ਨੌਕਰੀ ਆ ਉਹ ਨਹੀਂ ਮਿਲੇਗੀ। ਮਤਲਬ ਵੱਡੇ ਪੱਧਰ ਦੇ ਉੱਤੇ ਆ ਜਿਹੜਾ ਪਹਿਲਾਂ ਟੈਸਟ ਪਾ ਦਿੱਤੇ ਜਾਂਦੇ ਆ, ਫਿਰ ਉਹਨਾਂ ਦੇ ਵਿੱਚ ਗਲਤੀਆਂ ਕੱਢੀਆਂ ਜਾਂਦੀਆਂ ਜਾਂ ਕਈ ਵਾਰੀ ਲੀਕ ਕਰਵਾ ਦਿੱਤੇ ਜਾਂਦੇ ਆ।
ਪਰ ਦੇਖੋ, ਵੈਸੇ ਤਾਂ ਕਿਸੇ ਵੀ ਵਿਅਕਤੀ ਦੀ ਯੋਗਤਾ ਪਰਖਣ ਦੇ ਲਈ ਕੋਈ ਵੀ ਟੈਸਟ ਆ ਜਿਹੜਾ ਕੋਈ ਆਖਰੀ ਨਹੀਂ ਹੁੰਦਾਗਾ, ਪਰ ਜੇਕਰ ਫਿਰ ਵੀ ਟੈਸਟ ਲਿਆ ਜਾਣਾ ਹੈਗਾ, ਥੋੜ੍ਹੇ ਜਿਹੇ ਨੰਬਰਾਂ ਦਾ ਤਾਂ ਟੈਸਟ ਹੁੰਦਾ, ਉਸ ਦੇ ਵਿੱਚੋਂ ਥੋੜ੍ਹੇ ਹੀ ਸਵਾਲ ਹੁੰਦੇ ਆ, ਪਰ ਉਹ ਸਵਾਲ ਪਾਉਣ ਵਾਲੀ ਆ ਜਦੋਂ ਅਨਪੜ੍ਹ ਤਬਕੇ ਦੇ ਵਿੱਚੋਂ ਹੋਣ, ਜੇ ਉਹ ਸਵਾਲ ਪਾਉਣ ਵਾਲਿਆਂ ਨੂੰ ਪੂਰੀ ਨੌਲੇਜ ਨਾ ਹੋਵੇ, ਤਾਂ ਅਜਿਹੇ ਦੇ ਵਿੱਚ ਜਿਹੜੇ ਵਿਦਿਆਰਥੀ ਦਿਨ ਪਰ ਰਾਤ ਆ ਜਿਹੜੇ ਕਿਤਾਬਾਂ ਦੇ ਨਾਲ ਮੱਥਾ ਘਸਾਈ ਕਰਦੇ ਹੈਗੇ ਆ, ਰਗੜਾ ਮਾਰਦੇ ਹੈਗੇ, ਘੋਟੇ ਲਾਉਂਦੇ ਹੈਗੇ, ਰੱਟੇ ਮਾਰਦੇ ਹੈਗੇ, ਲਗਾਤਾਰ ਮਿਹਨਤ ਕਰਦੇ ਆ, ਉਹਨਾਂ ਦੇ ਫਿਊਚਰ ਦੇ ਨਾਲ ਆ ਜਿਹੜਾ ਸਭ ਤੋਂ ਵੱਡਾ ਜਿਹੜਾ ਉਹ ਧੋਖਾ, ਸਭ ਤੋਂ ਵੱਡੇ ਪੱਧਰ ਦੇ ਉੱਤੇ ਧੋਖਾ ਉਹਨਾਂ ਗਰੀਬ ਵਿਦਿਆਰਥੀਆਂ ਦੇ ਨਾਲ ਆ ਜਿਹੜੇ ਕਿਤੇ ਨਾ ਕਿਤੇ ਇਹ ਆਸ ਲਗਾਈ ਰੱਖਦੇ ਆ, ਉਹਨਾਂ ਮੱਧ ਵਰਗੀ ਵਿਦਿਆਰਥੀਆਂ ਦੇ ਨਾਲ ਆ ਜਿਹੜੇ ਕਿਤੇ ਨਾ ਕਿਤੇ ਉਹ ਆਸ ਲਗਾ ਕੇ ਬੈਠੇ ਸੀਗੇ ਕਿ ਅਸੀਂ ਆ ਜਿਹੜਾ ਇਹ neet ਦਾ ਐਗਜ਼ਾਮ ਦੇਵਾਂਗੇ, ਇਸ ਤੋਂ ਬਾਅਦ ਆ ਜਿਹੜਾ ਸਾਡੀ ਸਿਲੈਕਸ਼ਨ ਹੋਊਗੀ, ਅਸੀਂ MBBS ਕਰਾਂਗੇ। ਪਰ ਕਿਤੇ ਨਾ ਕਿਤੇ ਉਹਨਾਂ ਦੀਆਂ ਸਾਰੀਆਂ ਆਸਾਂ ਉਮੀਦਾਂ ਦੇ ਉੱਤੇ ਆ ਜਿਹੜਾ ਉਹ ਪਾਣੀ ਪੈ ਚੁੱਕਿਆ। ਆਉਣ ਵਾਲੇ ਸਮੇਂ ਦੇ ਵਿੱਚ ਸੁਪਰੀਮ ਕੋਰਟ ਇਸ ਦੇ ਉੱਤੇ ਫੈਸਲਾ ਕੀ ਸੁਣਾਉਂਦਾ। ਵੈਸੇ ਐਜੂਕੇਸ਼ਨ ਮਿਨਿਸਟਰ ਨੇ ਤਾਂ ਸਾਫ਼ ਤੌਰ ਦੇ ਉੱਤੇ ਜਵਾਬ ਦੇ ਦਿੱਤਾ ਕਿ ਭਾਈ ਇਸ ਪੇਪਰ ਦੇ ਵਿੱਚੋਂ ਕੋਈ ਘਪਲਾਬਾਜ਼ੀ ਨਹੀਂ ਹੋਈਗੀ, ਪਰ ਬਹੁਤ ਸਾਰੀਆਂ ਗ੍ਰਿਫਤਾਰੀਆਂ ਜਿਹੜੀਆਂ ਹੋ ਚੁੱਕੀਆਂ, ਬਹੁਤ ਸਾਰੇ ਸੱਚ ਆ ਜਿਹੜੇ ਉਹ ਨੰਗੀ ਅੱਖਾਂ ਦੇ ਨਾਲ ਦਿਖ ਰਿਹਾ। ਪਰ ਇਹ ਸਰਕਾਰ ਵੀ ਆ ਜਿਹੜੀ ਭਾਵੇਂ ਤੀਸਰੀ ਵਾਰ ਸੱਤਾ ਦੇ ਵਿੱਚ ਆ ਗਏ ਆ, ਪਰ ਹਾਲ ਤੀਕ ਵੀ ਆ ਜਿਹੜਾ ਪੇਪਰ ਲੀਕ ਹੋਣ ਵਾਲਾ ਮਾਮਲਾ ਜਿਹੜਾ ਉਹ ਰੁਕ ਨਹੀਂ ਰਿਹਾ ਹੈਗਾ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।